ਲੋਕਾਂ ਦੇ ਲਈ ਇੱਕ ਅਹਿਮ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦਰਅਸਲ ਦੱਸ ਦਈਏ ਕਿ ਹੁਣ ਬਿਜਲੀ ਮਹਿੰਗੀ ਹੋ ਗਈ ਹੈ। ਕੱਲ ਤੋਂ ਇਹ ਜਿਹੜੀਆਂ ਦਰਾਂ ਲਾਗੂ ਕੀਤੀਆਂ ਜਾਣਗੀਆਂ, ਯਾਨੀ ਕਿ ਇੱਕ ਨਵੰਬਰ ਤੋਂ ਨਵੇਂ ਮਹੀਨੇ ਦੀ ਸ਼ੁਰੂਆਤ ਦੇ ਪਹਿਲੇ ਦਿਨ ਦੇ ਵਿੱਚ ਹੀ ਲੋਕਾਂ ਨੂੰ ਝਟਕਾ ਲੱਗੇਗਾ, ਜਿੱਥੇ ਬਹੁਤ ਸਾਰੇ ਹੋਰ ਬਦਲਾਅ ਵੀ ਹੋਣਗੇ ਤੇ ਬਿਜਲੀ ਦੀਆਂ ਦਰਾਂ 'ਚ ਵਾਧਾ ਵੀ ਜਿਹੜਾ ਦੇਖਣ ਨੂੰ ਮਿਲੇਗਾ। ਇਹ ਮਹਿੰਗੀ ਹੋਈ ਬਿਜਲੀ ਜਿਹੜੀ ਆ, ਕਿੰਨੀ ਕੁ ਮਹਿੰਗੀ ਹੋਈ ਆ, ਕੀ ਕੁਝ ਫੈਸਲੇ ਲਿੱਤੇ ਗਏ ਨੇ, ਉਹ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਖਬਰ ਤੇ ਗੌਰ ਕਰਨਾ ਜ਼ਰੂਰੀ ਹੈ। ਲੋਕਾਂ ਦੀਆਂ ਜੇਬਾਂ ਤੇ ਡਾਕਾ ਪੈਣ ਵਾਲਾ ਹੈ, ਕਿਉਂਕਿ ਹੁਣ ਬਿਜਲੀ ਮਹਿੰਗੀ ਕਰ ਦਿੱਤੀ ਹੈ। ਦਰਅਸਲ ਦੱਸ ਦਈਏ ਕਿ ਹੁਣ ਇਸ ਤੋਂ ਬਾਅਦ ਇਹ ਫੈਸਲਾ ਜਿਹੜਾ ਵਾ ਸਾਹਮਣੇ ਆਉਂਦਾ ਹੈ ਤਾਂ ਲੋਕ ਜਿਹੜੇ ਹੈਰਾਨ ਪਰੇਸ਼ਾਨ ਹੁੰਦੇ ਨੇ। ਇੱਕ ਨਵੰਬਰ ਤੋਂ ਯਾਨੀ ਕਿ ਕੱਲ ਤੋਂ ਚੰਡੀਗੜ੍ਹ ਦੇ ਵਿੱਚ ਘਰੇਲੂ ਤੋਂ ਲੈ ਕੇ ਵਪਾਰਕ, ਉਦਯੋਗਿਕ ਅਤੇ ਹੋਰ ਖੇਤਰਾਂ ਵਿੱਚ ਵਰਤੀ ਜਾਣ ਵਾਲੀ ਬਿਜਲੀ ਇੱਕ ਫੀਸਦੀ ਮਹਿੰਗੀ ਹੋਵੇਗੀ। ਇਸ ਨਾਲ ਸ਼ਹਿਰ ਦੇ ਦੋ ਲੱਖ ਤੋਂ ਵੱਧ ਖਪਤਕਾਰਾਂ ਨੂੰ ਝਟਕਾ ਲੱਗਣ ਵਾਲਾ ਹੈ। ਚੰਡੀਗੜ੍ਹ ਪਾਵਰ ਡਿਸਟ੍ਰੀਬਿਊਸ਼ਨ ਲਿਮਟਿਡ ਨੇ ਬਿਜਲੀ ਦਰਾਂ ਵਧਾਉਣ ਦੇ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਸ ਦੇ ਚੱਲਦੇ ਦੱਸ ਦਈਏ ਕਿ ਬਿਜਲੀ ਦਰਾਂ ਵਿੱਚ ਜ਼ੀਰੋ ਪੁਆਇੰਟ ਚੁਰਾਨਵੇਂ ਪ੍ਰਤੀਸ਼ਤ ਦਾ ਵਾਧਾ ਹੋਇਆ। ਇਹ ਹੁਕਮ ਪ੍ਰਤੀ ਯੂਨਿਟ ਯਾਨੀ ਕਿ ਪੰਜ ਤੋਂ ਦਸ ਪੈਸੇ ਦੇ ਵਾਧੇ ਦੇ ਨਾਲ ਬਰਾਬਰ ਹੈ। ਇਹ ਫੈਸਲਾ ਕੱਲ ਤੋਂ ਲਾਗੂ ਹੋਣ ਵਾਲਾ ਹੈ। ਘਰੇਲੂ ਖਪਤਕਾਰਾਂ ਨੂੰ ਹੁਣ ਤਿੰਨ ਸ਼੍ਰੇਣੀਆਂ ਵਿੱਚ ਵੰਡਿਆ ਗਿਆ, ਜਿਨ੍ਹਾਂ ਦੀਆਂ ਵੱਖ-ਵੱਖ ਦਰਾਂ ਨਿਰਧਾਰਿਤ ਕੀਤੀਆਂ ਗਈਆਂ ਨੇ। ਜੇ ਈ ਆਰ ਸੀ ਦੇ ਅਗਲੇ ਪੰਜ ਸਾਲਾਂ ਲਈ ਦੋ ਪ੍ਰਤੀਸ਼ਤ ਸਾਲਾਨਾ ਦਰ ਵਾਧੇ ਨੂੰ ਮਨਜ਼ੂਰੀ ਦੇ ਦਿੱਤੀ ਹੈ। ਜੇ ਈ ਆਰ ਸੀ ਵੱਲੋਂ ਬਿਜਲੀ ਦਰਾਂ ਵਿੱਚ ਵਾਧੇ ਤੋਂ ਬਾਅਦ ਨਵੰਬਰ ਤੋਂ ਪੀ ਡੀ ਐਲ ਨੂੰ ਬਿੱਲਾਂ ਦੇ ਰੂਪ ਦੇ ਵਿੱਚ ਕਰੋੜਾਂ ਦਾ ਮਾਲੀਆ ਮਿਲੇਗਾ, ਜਦਕਿ ਇਸ ਨੂੰ ਸਾਲਾਨਾ ਕਰੋੜਾਂ ਰੁਪਏ ਖਰਚਣੇ ਵੀ ਪੈਣਗੇ। ਹੁਣ ਜਿਸ ਤਰੀਕੇ ਦੇ ਨਾਲ ਪਹਿਲਾਂ ਪੈਸੇ ਖਰਚਣੇ ਪੈਣਗੇ, ਉਸ ਤੋਂ ਬਾਅਦ ਮਾਲੀਆ ਮਿਲੇਗਾ ਤੇ ਨਾਲ ਦੀ ਨਾਲ ਹੁਣ ਚੰਡੀਗੜ੍ਹ ਦੇ ਵਿੱਚ ਬਿਜਲੀ ਜਿਹੜੀ ਆ ਮਹਿੰਗੀ ਕਰਨ ਦਾ ਫੈਸਲਾ ਲਿੱਤਾ ਗਿਆ। ਕੱਲ ਤੋਂ ਇਹ ਦਰਾਂ ਲਾਗੂ ਹੋਣਗੀਆਂ। ਜ਼ੀਰੋ ਪੁਆਇੰਟ ਚੁਰਾਨਵੇਂ ਪ੍ਰਤੀਸ਼ਤ ਦਾ ਵਾਧਾ ਜਿਹੜਾ ਵਾ ਉਹ ਬਿਜਲੀ ਦਰਾਂ ਦੇ ਵਿੱਚ ਕੀਤਾ ਗਿਆ, ਯਾਨੀ ਕਿ ਪੰਜ ਤੋਂ ਦਸ ਪੈਸੇ ਦਾ ਵਾਧੇ ਦੇ ਇਹ ਬਰਾਬਰ ਹੈ। ਔਰ ਇਹ ਨਵੇਂ ਮਹੀਨੇ ਯਾਨੀ ਕਿ ਨਵੰਬਰ ਮਹੀਨੇ ਦੇ ਵਿੱਚ ਇਹ ਫੈਸਲੇ ਲਾਗੂ ਹੋਣ ਵਾਲੇ ਨੇ, ਇਹ ਬਦਲਾਵ ਦੇਖਣ ਨੂੰ ਮਿਲਣਗੇ। ਤਾਂ ਮਹਿੰਗੀ ਬਿਜਲੀ ਹੋ ਚੁੱਕੀ ਹੈ ਔਰ ਇਸ ਦੀਆਂ ਦਰਾਂ ਕੱਲ ਤੋਂ ਲਾਗੂ ਹੋਣ ਵਾਲੀਆਂ ਨੇ। ਪੰਜ ਤੋਂ ਦਸ ਪੈਸੇ ਦੇ ਕਰੀਬ ਇਹ ਬਰਾਬਰ ਹੈ, ਵਾਧੇ ਦੇ ਬਰਾਬਰ ਹੈ। ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇੱਕ ਵੱਡਾ ਝਟਕਾ ਜਿਹੜਾ ਵਾ ਲੋਕਾਂ ਨੂੰ ਲੱਗਿਆ। ਤਾਂ ਅਹਿਮ ਜਾਣਕਾਰੀ, ਦੋ ਲੱਖ ਤੋਂ ਵੱਧ ਖਪਤਕਾਰ ਜਿਹੜੇ ਨੇ ਉਹਨਾਂ ਨੂੰ ਹੁਣ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇਗਾ। ਉਹਨਾਂ ਦੀਆਂ ਪਰੇਸ਼ਾਨੀਆਂ 'ਚ ਵਾਧਾ ਵੀ ਹੋ ਚੁੱਕਾ ਹੈ। ਜਿੱਥੇ ਇੱਕ ਪਾਸੇ ਸਰਕਾਰ ਨੇ ਮੁਫਤ ਬਿਜਲੀ ਵੀ ਕੀਤੀ ਹੈ, ਪਰ ਛੇ ਸੌ ਯੂਨਿਟ ਤੋਂ ਉੱਤੇ ਜਦੋਂ ਬਿਜਲੀ ਬਿੱਲ ਆਉਂਦਾ ਹੈ, ਯਾਨੀ ਕਿ ਛੇ ਸੌ ਯੂਨਿਟ ਉੱਤੇ ਹੋ ਜਾਂਦੇ ਨੇ, ਤੁਹਾਨੂੰ ਬਿੱਲ ਦੇਣਾ ਪੈਂਦਾ ਹੈ। ਪਰ ਹੁਣ ਇਹ ਬਿਜਲੀ ਚੰਡੀਗੜ੍ਹ ਦੇ ਵਿੱਚ ਮਹਿੰਗੀ ਕਰ ਦਿੱਤੀ ਗਈ ਹੈ, ਯਾਨੀ ਕਿ ਹੁਣ ਇਹ ਜ਼ੀਰੋ ਪੁਆਇੰਟ ਚੁਰਾਨਵੇਂ ਪ੍ਰਤੀਸ਼ਤ ਜਿਹੜੀ ਬਿਜਲੀ ਮਹਿੰਗੀ ਹੋਈ ਹੈ, ਇਹ ਪੰਜ ਤੋਂ ਦਸ ਜਿਹੜੇ ਪੈਸੇ ਜਿਹੜੇ ਮਹਿੰਗੀ ਜਿਹੜੀ ਬਿਜਲੀ ਦੇ ਬਰਾਬਰ ਹੋਈ ਹੈ। ਤੇ ਇਸ ਤੋਂ ਬਾਅਦ ਹੁਣ ਝਟਕਾ ਲੋਕਾਂ ਨੂੰ ਜ਼ਰੂਰ ਲੱਗਾ ਹੈ। ਤਾਂ ਦੱਸ ਦਈਏ ਕਿ ਨਵੰਬਰ ਮਹੀਨੇ ਯਾਨੀ ਕਿ ਕੱਲ ਨਵੰਬਰ ਮਹੀਨੇ ਦੀ ਸ਼ੁਰੂਆਤ ਹੈ ਤੇ ਪਹਿਲੇ ਦਿਨ ਹੀ ਲੋਕਾਂ ਲਈ ਇੱਕ ਅਹਿਮ ਖਬਰ ਜਿਹੜੀ ਆ ਸਾਹਮਣੇ ਆ ਗਈ ਹੈ।